ਜਿਹੜੀਆਂ ਇਹਨਾਂ ਦੀਆਂ ਦੋ ਏਜੰਸੀਆਂ ਸੈਂਟਰ ਦੀਆਂ, ਚਾਹੇ ਉਹ ਬੀਬੀਐਮਬੀ ਹੈ ਤੇ ਚਾਹੇ ਆਈਐਮਡੀ ਹੈ, ਉਹਨਾਂ ਨੇ ਪੰਜਾਬ ਨਾਲ ਐਡਾ ਵੱਡਾ ਫਰਾਡ ਕੀਤਾ। ਔਰ ਸੀਐਮ ਸਾਹਿਬ ਇੱਥੇ ਕਹਿ ਕੇ ਗਏ ਕਿ ਹਿਮਾਚਲ ਦੇ ਸੀਐਮ ਨੇ ਕੀ ਕੀਤਾ, ਉਹਨਾਂ ਨੇ ਬੀਬੀਐਮਬੀ ਤੇ ਐਫ ਆਈ ਆਰ ਦਰਜ ਕੀਤੀ। ਅਮਨ ਅਰੋੜਾ ਜੀ, ਆਪਣੇ ਕੋਲੋਂ ਇੱਕ ਸਾਲ ਉਹ ਜਿਹੜਾ ਸ਼ੁਭ ਸ਼ੁਭ ਕਰਨ ਮੁੰਡਾ ਸੀ, ਉਹਦੀ ਐਫ ਆਈ ਆਰ ਦਰਜ ਨਹੀਂ ਹੋਈ ਬੀਜੇਪੀ ਦੇ ਖਿਲਾਫ। ਉਹਨਾਂ ਦੀ ਬੀਜੇਪੀ ਦੀ ਸਰਕਾਰ ਆ ਹਰਿਆਣੇ ਦੇ ਵਿੱਚ। ਆਪਾਂ ਸਾਰੇ ਜਣੇ ਇੱਥੇ ਇੱਥੇ ਆਣ ਕੇ resolution ਪਾ ਲਈਏ, ਲੇਕਿਨ ਐਟ the same time ਉੱਥੇ ਜਾ ਕੇ ਚੱਲੀਏ।
ਠੀਕ, thank you, thank you, ਹੋ ਗਈ।
ਜੇ ਉੱਥੇ ਨਾ ਨਾ ਗਏ ਤੇ ਫਿਰ ਆਪਣੇ ਨਾ ਆਉਣ ਵਾਲੇ ਸਮੇਂ 'ਚ ਵੀ ਇਹੀ ਹੋਣਾ ਜੋ ਹੋ ਰਿਹਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਔਰ ਉਹਨਾਂ ਦੋਨਾਂ ਏਜੰਸੀਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ, ਤਾਂ ਮਾੜਾ ਮੋਟਾ ਇਹਨਾਂ ਨੂੰ ਕਿਤੇ ਸੇਕ ਲੱਗੂ, ਕਿਉਂਕਿ ਅਦਰਵਾਈਜ਼ ਤਾਂ ਉਹ ਬਾਹਰ ਉੱਥੇ ਲਾਉਣ ਡਏ ਆ, ਮਜਮਾ ਲਾਉਣ ਡਏ ਆ ਬੀਜੇਪੀ ਵਾਲੇ, ਤੇ ਆਪਾਂ ਇੱਥੇ ਅੰਦਰ ਰੈਜ਼ੋਲੂਸ਼ਨ ਪਾ ਕੇ, ਕਈ ਵਾਰੀ ਇਹ ਰੈਜ਼ੋਲੂਸ਼ਨ ਬਾਬੂ ਕਿਸੇ ਕੋਲ ਹੀ ਪਿਆ ਰਹਿ ਜਾਂਦਾ, ਆਪਾਂ ਸੌ, ਡੇਢ ਸੌ, ਦੋ ਸੌ ਰੈਜ਼ੋਲੂਸ਼ਨ ਪਿਆ ਹੋਣਾ ਹਜੇ। ਸੋ ਇਸ ਕਰਕੇ ਜਿੰਨਾ ਚਿਰ ਆਪਾਂ ਪੋਲੀਟੀਕਲ ਲੜਾਈ ਨਹੀਂ ਲੜਦੇ, ਉੱਥੇ ਜਾ ਕੇ, ਦਿੱਲੀ ਜਾ ਕੇ ਚਲੋ ਚੱਲੀਏ ਸਾਰੇ ਜਣੇ। ਕੌਣ ਰੋਕਦਾ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦਾ ਲਿਆਉਣ ਨੂੰ? ਦੱਸੋ ਤਾਂ ਸਹੀ ਕੌਣ ਰੋਕਦਾ, ਲਿਆਓ ਤਾਂ ਸਹੀ। ਆਪਾਂ ਇੱਥੇ ਇੱਕ ਦਿਨ ਦਾ, ਦੋ ਦਿਨ ਦਾ ਸੈਸ਼ਨ ਲਾ ਕੇ ਉਹਦੇ ਤੋਂ ਬਾਅਦ ਆਪਾਂ ਗੱਲ ਮੁਕਾ ਕੇ ਬਹਿ ਜਾਂਦੇ ਆ, ਇੱਕ ਦੂਸਰੇ ਤੇ ਐਲੀਗੇਸ਼ਨ ਲਾਉਨੇ ਆ। ਤੁਹਾਡੀਆਂ ਸੌ ਪਰਸੈਂਟ ਗੱਲਾਂ ਠੀਕ ਹੈ, ਲੇਕਿਨ ਇਹਦੇ ਲਈ ਆਪਾਂ ਨੂੰ ਪੋਲੀਟੀਕਲ ਲੜਾਈ ਦਿੱਲੀ ਜਾ ਕੇ ਲੜਨੀ ਪਊਗੀ, ਅਦਰਵਾਈਜ਼ ਆਪਣੇ ਪੱਲੇ ਕੁਝ ਪੈਣਾ ਨਹੀਂ ਹੈ।
ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਛੱਬੀ ਤਰੀਕ ਨੂੰ ਵੀ ਉਹ ਤੇ ਡਿਸਕਸ਼ਨ ਹੋਈ ਆ ਤੇ ਅੱਜ ਦੁਬਾਰਾ ਜਿਹੜੀ ਡਿਸਕਸ਼ਨ ਹੋ ਰਹੀ ਆ। ਸੋ ਬਹੁਤ ਵਧੀਆ ਸੁਝਾਅ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਵੱਲੋਂ ਰੱਖੇ ਗਏ ਨੇ। ਸੋ ਇਹਦੇ ਵਿੱਚ ਵੀ ਹੜ੍ਹਾਂ ਦੇ ਕਾਰਨ ਕੀ ਨੇ, ਹੜ੍ਹ ਕਿਉਂ ਆਏ ਨੇ, ਕਿੰਨਾ ਨੁਕਸਾਨ ਹੋਇਆ ਅਤੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਹੜ੍ਹਾਂ ਤੋਂ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ, ਕਿਸਾਨਾਂ ਦੀਆਂ ਫਸਲਾਂ ਨੂੰ ਅਸੀਂ ਬਚਾ ਸਕਦੇ ਹਾਂ। ਉਸ ਦਿਨ ਵੀ ਮੈਂ ਸੁਝਾਅ ਰੱਖਿਆ ਸੀ ਕਿ ਇੱਕ ਵਿਧਾਨ ਸਭਾ ਦੀ ਕਮੇਟੀ ਜ਼ਰੂਰ ਬਣਾਈ ਜਾਵੇ, ਸਾਂਝੀ ਕਮੇਟੀ ਜਿਹੜੀ ਇਹਦੇ ਤੇ ਕੰਮ ਕਰੇ ਵੀ ਇਹਦੇ ਕਾਰਨ ਨੁਕਸਾਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਕਿਸ ਕਿਵੇਂ ਅਸੀਂ ਰੋਕ ਸਕਦੇ ਹਾਂ। ਇੱਕ ਐਕਸਪਰਟ ਕਮੇਟੀ ਜਿਹੜੀ ਹੈਗੀ ਆ, ਜਿਸ ਤਰ੍ਹਾਂ ਪਹਿਲਾਂ ਮੈਂਬਰ ਸਾਹਿਬ ਗੱਲ ਕਰਕੇ ਗਏ ਨੇ, ਚਾਹੇ ਅਸੀਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ, ਕਿ ਉਹ ਮਾਹਰਾਂ ਨੂੰ ਉਸ ਕਮੇਟੀ ਦੇ ਵਿੱਚ ਪਾਇਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੜ੍ਹ ਨਾ ਆਉਣ। ਮੈਂ ਉਸ ਨੂੰ ਵੀ ਸੁਝਾਅ ਦਿੱਤੇ ਸੀਗੇ ਕਿ ਜਿਹੜੇ ਦਰਿਆ ਨੇ ਵਿਚਾਲੇ ਉੱਚੇ ਨੇ, ਉਹਨਾਂ 'ਚ ਰੇਤ ਇੰਨੀ ਭਰ ਚੁੱਕੀ ਆ, ਮੇਰਾ ਖਿਆਲ ਬਾਹਰਲੇ ਲੈਵਲ ਨਾਲੋਂ ਸੈਂਟਰ ਉੱਚਾ ਹੋਊਗਾ। ਪਾਣੀ ਸਾਰਾ ਬੰਨਾਂ ਦੇ ਨਾਲ ਚੱਲ ਰਿਹਾ ਵਾ, ਜਿਹਦੇ ਕਰਕੇ ਬੰਨਾਂ ਤੇ ਪ੍ਰੈਸ਼ਰ ਆ ਸਾਰਾ। ਇਹਦੀ ਪ੍ਰੋਪਰ ਜੇ ਪਟਾਈ ਹੋ ਕੇ ਇਹਦੇ ਵਿੱਚੋਂ ਨਹਿਰਾਂ ਨਹਿਰ ਵਾਂਗੂ ਪਟਾਈ ਹੋ ਜਾਵੇ, ਘੱਟੋ ਘੱਟ ਦਸ ਕਿੱਲੇ ਚੌੜਾ, ਤੇ ਉਹ ਜ਼ਮੀਨ ਆ ਜਿਹੜੀ, ਉਹ ਜ਼ਮੀਨ ਦੀ ਮਾਲਕੀ ਆ ਜਿਹੜੀ ਸਰਕਾਰ ਦੀ ਹੋਣੀ ਚਾਹੀਦੀ ਆ। ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜ਼ਮੀਨ ਅਕਵਾਇਰ ਹੋਣੀ ਚਾਹੀਦੀ ਆ। ਕਦੇ ਉਹ ਜਿਹੜੀ ਆਪਾਂ ਪਟਾਈ ਕਰਾਂਗੇ, ਜੇ ਜਿਹੜੀ ਗੋਦਾਵਰੀ ਨਦੀ ਆ, ਉਹ ਤਕਰੀਬਨ ਸੱਤਰ ਤੋਂ ਅੱਸੀ ਫੁੱਟ ਡੂੰਘੀ ਚੱਲ ਰਹੀ ਹੈ ਜੀ, ਤੇ ਸਾਡਾ ਜਿਹੜਾ ਸਤਲੁਜ ਆ ਜ਼ਮੀਨ ਤੋਂ ਉੱਚਾ ਚੱਲ ਰਿਹਾ ਵਾ। ਉਹ ਜੇ ਉਹਦੀ ਪਟਾਈ ਹੋਊਗੀ ਤਾਂ ਉਹਦੇ ਨਾਲ ਰੀਚਾਰਜਿੰਗ ਵੀ ਹੋਊਗੀ, ਚੈੱਕ ਡੈਮ ਬਣਨੇ ਚਾਹੀਦੇ ਆ। ਪਾਣੀ ਹਮੇਸ਼ਾ ਇਹਨਾਂ ਦਰਿਆਵਾਂ ਦੇ ਵਿੱਚ ਆਫ ਸੀਜ਼ਨ ਦੇ ਵਿੱਚ ਪਾਣੀ ਖੜਾ ਰਹਿਣਾ ਚਾਹੀਦਾ, ਤਾਂ ਜੋ ਜੇ ਪਾਣੀ ਖੜਾ ਰਹੂਗਾ ਤਾਂ ਰੀਚਾਰਜਿੰਗ ਹੋਊਗੀ। ਸੋ ਇਸ ਪਾਸੇ ਸਾਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਜੇ ਪ੍ਰੋਪਰ ਪਟਾਈ ਹੋਊਗੀ, ਬੰਨਾਂ ਤੱਕ ਤਾਂ ਪਾਣੀ ਕਦੇ ਟੱਚ ਵੀ ਨਹੀਂ ਕਰਨਾ, ਹੜ੍ਹ ਆਉਣੇ ਤਾਂ ਬਹੁਤ ਦੂਰ ਦੀ ਗੱਲ ਆ। ਸੋ ਕਪੈਸਿਟੀ ਆ ਜਿਹੜੀ ਅਸੀਂ ਬਿਲਕੁਲ ਹੀ, ਹੁਣ ਦੇਖੋ ਕਈ ਜਗ੍ਹਾ ਆਪਾਂ ਜਾ ਕੇ ਦੇਖਦੇ ਹਾਂ ਸਤਲੁਜ ਦਰਿਆ ਜਿਹੜਾ ਕਿਤੇ ਤਾਂ ਇੱਕ ਕਿਲੋਮੀਟਰ ਚੌੜਾ ਚੱਲ ਰਿਹਾ, ਕਈ ਜਗ੍ਹਾ ਤਿੰਨ ਕਿਲੋਮੀਟਰ ਚੌੜਾ ਚੱਲ ਰਿਹਾ, ਕਈ ਜਗ੍ਹਾ ਪੰਜ ਕਿਲੋਮੀਟਰ। ਕਈ ਬੰਨ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਦੋਂ ਸਾਹਿਬ ਪ੍ਰਤਾਪ ਸਿੰਘ ਜੀ ਕੈਰੋਂ ਚੀਫ ਮਿਨਿਸਟਰ ਸੀ, ਉਸ ਟਾਈਮ ਦੇ ਸਰਵੇ ਹੋਏ ਹੋਏ ਨੇ, ਉਸ ਸਮੇਂ ਦੇ ਸਰਵੇ ਹੋਏ ਹੋਏ ਨੇ, ਲੇਕਿਨ ਉਹ ਬੰਨ ਦੁਬਾਰਾ ਬੰਨੇ ਨਹੀਂ ਗਏ। ਅੰਦਰ ਜਿਹੜੀਆਂ ਜਦੋਂ ਵੀ ਪਾਣੀ ਆਉਂਦਾ ਤਾਂ ਲੋਕਾਂ ਦੀਆਂ ਸਾਰੀਆਂ ਜਿਹੜੀ ਫਸਲ ਹੈਗੀ ਆ ਉਹ ਮਰੀ ਜਾਂਦੀ ਆ। ਸੋ ਅੱਜ ਲੋੜ ਆ ਜਿਹੜੇ ਦੇਖੋ, ਇੱਕ ਤਾਂ ਸਭ ਤੋਂ ਜ਼ਰੂਰੀ ਜਿਹੜੀ ਲੋੜ ਹੈਗੀ ਆ ਆਉਣ ਵਾਲੀ ਫਸਲ ਬੀਜਣ ਦੇ ਲਈ, ਇੱਕ ਤਾਂ ਰੇਤ ਦੇ ਲਈ ਸਮਾਂ ਪੂਰਾ ਦੇਣਾ ਬਣਦਾ ਵੀ ਰੇਤ ਜਿੰਨਾ ਚਿਰ ਖੇਤ ਖਾਲੀ ਨਹੀਂ ਹੋ ਜਾਂਦੇ ਉਦੋਂ ਤੱਕ ਸਮਾਂ ਵਧਾਇਆ ਜਾਵੇ। ਨੰਬਰ ਦੋ, ਕਿਸਾਨਾਂ ਨੂੰ ਆਉਣ ਵਾਲੀ ਕਣਕ ਬੀਜਣ ਦੇ ਲਈ ਉਹਨਾਂ ਨੂੰ ਖਾਦ ਦੀ ਲੋੜ ਆ, ਉਹਨਾਂ ਨੂੰ ਬੀਜ ਦੀ ਲੋੜ ਆ, ਉਹਨਾਂ ਨੂੰ ਡੀਜ਼ਲ ਦੀ ਲੋੜ ਆ, ਇਹ ਮੁਹੱਈਆ ਕਰਾਇਆ ਜਾਵੇ। ਅਤੇ ਉਸ ਤੋਂ ਵੀ ਜ਼ਰੂਰੀ ਜਿਹੜੇ ਘਰ ਡਿੱਗ ਪਏ ਨੇ, ਜਿਨ੍ਹਾਂ ਦੀ ਛੱਤਾਂ ਡਿੱਗ ਪਈਆਂ ਨੇ, ਉਹਨਾਂ ਨੂੰ ਅੱਜ ਲੋੜ ਆ ਮਦਦ ਦੀ। ਐ ਨਾ ਹੋਵੇ ਵੀ ਛੇ ਮਹੀਨੇ ਬਾਅਦ। ਅਸੀਂ ਆਪਣੇ ਮੈਂ ਆਪਣੇ ਹਲਕੇ ਦੇ ਵਿੱਚ ਕੋਸ਼ਿਸ਼ ਕੀਤੀ ਆ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਹਰ ਇੱਕ ਘਰ ਨੂੰ, ਜਿਹੜੇ ਵੀ ਘਰ ਢਹਿਆ ਹੋਇਆ, ਜਿਹਦੀ ਛੱਤ ਡਿੱਗੀ ਆ, ਉਹ ਘਰ ਅਸੀਂ ਸ਼ੁਰੂ ਕਰਵਾ ਦਿੱਤੇ ਨੇ ਤੇ ਇੱਕ ਮਹੀਨੇ ਦੇ ਵਿੱਚ ਸਾਰੇ ਘਰ, ਕੋਈ ਵੀ ਇਹੋ ਜਿਹਾ ਘਰ ਨਹੀਂ ਹੋ ਜਿਹਦੀ ਛੱਤ ਡਿੱਗੀ ਹੋਈ ਤੇ ਉਹ ਦੁਬਾਰਾ ਛੱਤ ਪੈ ਕੇ ਜਾਂ ਘਰ ਨਵਾਂ ਨਹੀਂ ਬਣ ਜਾਊਗਾ। ਸੋ ਅਸੀਂ ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਹਾਂ, ਲੇਕਿਨ ਸਰਕਾਰ ਦੇ ਸਰਵੇ ਹੋ ਰਹੇ ਨੇ, ਜਦ ਨੂੰ ਉਹਨਾਂ ਦੀ ਮਦਦ ਆਉਣੀ ਆ, ਜਦ ਤੱਕ ਉਹ ਘਰ ਬਣ ਜਾਣੇ ਨੇ। ਕੋਈ ਸਮਾਜ ਸੇਵੀ ਲੋਕਾਂ ਨੇ, ਕੋਈ ਐਨ ਆਰ ਆਈ ਨੇ, ਉਹ ਐਨ ਜੀ ਓਜ਼ ਨੇ ਉਹ ਘਰ ਬਣਾ ਦੇਣੇ ਆ। ਜਿੱਥੇ ਲੋੜ ਆ, ਮੇਰੇ ਖਿਆਲ ਇੱਕ ਪਿੰਡ ਦੇ ਵਿੱਚ ਇੱਕ ਇੱਕ ਘਰ ਹੋਊਗਾ ਜਾਂ ਦੋ ਦੋ, ਜਿਨ੍ਹਾਂ ਨੂੰ ਇਮੀਡੀਏਟਲੀ ਮਦਦ ਦੀ ਲੋੜ ਆ। ਜਿਹੜੇ ਕੋਈ ਧਰਮਸ਼ਾਲਾ ਦੇ ਵਿੱਚ ਬੈਠੇ ਨੇ ਆਪਣਾ ਸਮਾਨ ਰੱਖੀ, ਕੋਈ gurdwara ਸਾਹਿਬ ਦੀ ਬਿਲਡਿੰਗ ਦੇ ਵਿੱਚ ਬੈਠੇ, ਕੋਈ ਲੰਗਰ ਹਾਲ ਦੇ ਵਿੱਚ ਲੋਕ ਲੋਕਾਂ ਨੇ ਜਗ੍ਹਾ ਦਿੱਤੀ ਹੈ ਪਨਾਹ ਉਹਨਾਂ ਨੂੰ, ਉਹਨਾਂ ਨੂੰ ਇਮੀਡੀਏਟਲੀ ਮਦਦ ਦੀ ਲੋੜ ਆ। ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ, ਮੇਰੇ ਖਿਆਲ ਦਸਾਂ ਪਿੰਡਾਂ ਮਗਰ ਇਦਾਂ ਦਾ ਹੋਊਗਾ ਸਾਰੇ ਪੰਜਾਬ ਦਾ ਇਹ।
ਠੀਕ ਹੈ ਜੀ, ਠੀਕ ਹੈ।
ਸੋ ਇਸ ਪਾਸੇ ਸਰਕਾਰ ਵਿਸ਼ੇਸ਼ ਤੌਰ ਤੇ ਧਿਆਨ ਦੇਵੇ ਤਾਂ ਜੋ ਉਹਨਾਂ ਲੋੜਵੰਦਾਂ ਦੀ ਸਹੀ ਮਦਦ ਹੋ ਸਕੇ।
Thank you
ਧੰਨਵਾਦ ਜੀ।
ਚਲੋ ਕੋਈ ਨਹੀਂ ਸਪੀਕਰ ਸਾਹਿਬ, ਰੋਸ ਨਾ ਕੀਜੇ, ਉੱਤਰ ਦੀਜੇ।
ਜੀ।
ਕਿਆ ਵਿਚਾਰ ਹੈ, ਮੈਂ ਸਹਿਮਤ ਹਾਂ। ਵੇਖੋ, ਤੇ ਐਲਓਪੀ ਸਾਹਿਬ ਦਾ ਵੀ ਭਤੀਜੇ ਦਾ ਨਾਂ ਕੱਟ ਕੇ ਮੇਰਾ ਲਾਤਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਸਾਰਿਆਂ ਨੇ ਅੰਕੜੇ ਦਿੱਤੇ, ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿਉਂਕਿ ਤੁਹਾਡੇ ਮੈਂਬਰ ਵੱਧ ਆ। ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ, ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ। ਲੇਕਿਨ ਲੋਕ ਹੜ੍ਹਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ, ਨੁਕਸਾਨ ਹੋਇਆ। ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਇਲ ਸਾਹਿਬ, ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਕੋਈ ਬੁਰਾ ਮੰਨਣ ਦੀ ਲੋੜ ਨਹੀਂ, ਲੇਕਿਨ ਇਹ तो बता ਕਾਫਲਾ ਲੁਟਾ ਕਿਉਂ? ਇਹ ਤਾਂ ਦੱਸੋ ਕਿ ਹੜ੍ਹ ਆਏ ਕਿਵੇਂ? ਪੰਦਰਾਂ ਦਿਨ ਪਹਿਲਾਂ ਰੌਲਾ ਪਾਇਆ ਪੋਲੀਟੀਕਲ ਬੰਦਿਆਂ ਨੇ, ਅਖਬਾਰਾਂ 'ਚ ਛਪੀਆਂ ਕਿ ਪੰਦਰਾਂ ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ, ਡੈਮਾਂ ਨੂੰ ਭਰ ਰਹੇ ਹੋ, ਇੱਕ ਦਿਨ ਛੱਡਣੇ ਪੈਣੇ ਆ। ਉਹ ਡੈਮ ਕਾਹਦੇ ਲਈ ਹੁੰਦੇ ਆ? ਡੈਮ ਬਣੇ ਕਾਹਦੇ ਲਈ? ਡੈਮ ਬਣੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋਵੇ। ਉਹਦੇ ਬਾਈ ਪ੍ਰੋਡਕਟ ਕੀ ਸੀ? ਉਹਦਾ by product number one is irrigation, ਦੂਜਾ is production of power. ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਬੀ ਦੇ ਅੱਗੇ, ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪਲੀ ਨਹੀਂ ਕੀਤਾ, ਲੇਕਿਨ ਇਹ ਤਾਂ ਗੱਲ ਤਾਂ ਕਰਨੀ ਪਊਗੀ। ਠੀਕ ਹੈ, ਜਿਹੜਾ ਰਾਜਾ ਹੁੰਦਾ, ਬਾਨਵੇਂ ਪਚਾਨਵੇਂ ਸੀਟਾਂ ਨੇ, ਮੁੱਖ ਮੰਤਰੀ ਨੇ, ਇਹਨਾਂ ਦਾ ਫੈਸਲਾ ਸਾਨੂੰ ਪ੍ਰਵਾਨ ਹੈ, ਪੰਜਾਬ ਨੂੰ ਪ੍ਰਵਾਨ ਹੈ, ਜੋ ਕਹਿਣਗੇ ਹੋਊਗਾ। But at the same time ਦੇਖੋ, ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ। ਫੈਸਲਾ ਵੀ ਦੇ ਦਿੱਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ, ਠੀਕ ਕੀਤਾ ਕੰਮ, ਤੇ ਗੋਇਲ ਸਾਹਿਬ ਦਾ ਵੀ ਕਸੂਰ ਨਹੀਂ, ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ? ਔਰ ਇਹ ਵੀ ਐਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ, ਬੋਤਲਾਂ ਵੰਡੀਆਂ ਪਾਣੀ ਦੀਆਂ। Is this the job of the D C? ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ amritsar ਵਰਗੇ 'ਚ? The man doesn't work, the system works. System has collapsed. We are appreciating them. ਔਰ ਮੁੱਖ ਮੰਤਰੀ ਸਾਹਿਬ, ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਕਿ ਇਹ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ, ਇਹ ਕੋਈ ਤੁਹਾਡੇ ਵੇਲੇ ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ।
ਚੇਅਰ ਨੂੰ ਐਡਰੈਸ ਕਰੋ ਜੀ।
ਅੱਜ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਵਧਾਈਆਂ ਦੇ ਰਹੇ ਕਿਸੇ ਉਤਸਵ ਦੀਆਂ, ਬੋਰਡ ਲੱਗਾ ਉਹਦੀ ਫੋਟੋ। ਇਹ ਇਹ ਸਿਸਟਮ ਖਤਮ ਕਰੀਏ। ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਕਰੇ, ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ। ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ, ਜਿਹੜੀ ਚੰਗੀ ਹੈ ਉਹਨੂੰ ਮੰਨ ਲਓ। ਫਿਰ ਸੌਦਾ ਤਾਂ ਇਹੀ ਹੈ ਨਾ ਜੀ, ਡੈਮ ਬਣੇ ਹੜ੍ਹਾਂ ਨੂੰ ਰੋਕਣ ਲਈ, ਤੇ ਕਦੋਂ ਰੋਕਣੇ ਸੀ? ਉਦੋਂ ਡੈਮ ਦੇ ਫੱਟੇ ਸਾਨੂੰ ਪੂਰਾ, ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ। ਆਈਐਮਡੀ ਨੂੰ ਸਾਡੇ ਬੰਦਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ, why do we rely on one agency? There are international agencies. ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ? ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ? ਜੇ ਡਿਫਰੈਂਸ ਆ ਤੇ ਸਰ ਆਪਾਂ ਕਰੈਕਸ਼ਨ ਕਰੀਏ, ਉੱਤੇ ਚਰਚਾ ਕਰੀਏ। ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ। ਨਹੀਂ ਹੋਈ ਸਾਹਿਬ, ਨਹੀਂ ਹੋਈ, ਪੁੱਛ ਲਿਓ ਪਿੱਛੇ। ਨਹੀਂ ਨਹੀਂ ਬਾਜਵਾ ਸਾਹਿਬ, ਤੁਸੀਂ ਮੈਨੂੰ ਫਸਾ ਦੇਣਾ। ਹੁਣ ਉਹ ਸੁਣ ਰਹੇ, ਫਿਰ ਪੈ ਜਾਣਾ ਮੈਨੂੰ ਮੈਨੂੰ ਸਾਰਿਆਂ ਨੇ।
ਅੱਛਾ, ਗੱਲ ਗੱਲ ਆ, ਗੱਲਾਂ ਆਪਾਂ ਕਰੀਏ ਕਿ ਹੋਣਾ ਕੀ ਚਾਹੀਦਾ। ਦੇਖੋ, ਪੰਜ ਦਸ ਮਿੰਟ ਮੈਨੂੰ ਦੇ ਦਿਓ, ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰਗਾ।
ਮਿੰਟ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ, ਹੁਣ ਤੁਸੀਂ ਦੇਖ ਲਓ।
ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਡੇ ਵੀ ਲੈਣੇ ਸੀ।
ਵਾਹ, ਮੇਰੇ
ਗੱਲ ਆ, ਗੱਲ ਹੜ੍ਹ ਆ ਗਏ, ਮੰਨ ਲਿਆ ਹੜ੍ਹ ਆ ਗਏ। ਹੜ੍ਹ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ? ਕੀ ਤੁਸੀਂ ਸੁਜੈਸਟ ਕੀਤਾ ਕਿ ਬੀਬੀ ਤੁਸੀਂ ਤਾਂ ਕਿਰਪਾ ਕਰੋ, ਉਹ ਪਿੱਛੇ ਵਾਲੇ ਨੂੰ ਕਹਿ ਰਿਹਾ। ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ, ਜਦੋਂ ਹੜ੍ਹ ਆਏ ਸੀ, ਪੰਜਾਬ ਡੁੱਬ ਰਿਹਾ ਸੀ, ਸਾਨੂੰ ਚਾਹੀਦਾ ਸੀ, ਮੈਂ ਬਿਆਨ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ ਤਾਈਂ ਹੋ ਰਿਹਾ। ਉਹਨਾਂ ਨੂੰ ਹੈਲੀਕਾਪਟਰ ਦਿਓ, ਉਹਨਾਂ ਨੂੰ ਜੋ ਵੀ ਸਾਧਨ ਜੁਟਾਉਣਾ ਜੁਟਾਓ, ਸਪੋਰਟ ਕਰੋ। ਉਹ ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਰਿਪੋਰਟ ਕਰਨ ਕਿ flood ਕਿਵੇਂ ਆਏ, ਕਿਵੇਂ ਨਹੀਂ ਆਏ, ਬਾਅਦ 'ਚ ਦੇਖ ਲਾਂਗੇ। ਨੁਕਸਾਨ ਕਿੱਥੇ ਕਿੱਥੇ ਤਾਈਂ। ਆਪਾਂ ਖਾਲੀ ਇੱਥੇ ਨਹੀਂ, ਸੈਟੇਲਾਈਟ ਮੈਪਿੰਗ ਕਰਕੇ ਦੇਖੀਏ, ਹੋਰ ਬੜੇ ਸਾਧਨ ਨੇ ਅੱਜ ਕੱਲ੍ਹ, ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ, ਕਿਵੇਂ ਕਿਵੇਂ, ਕਿੰਨੇ ਕਿੰਨੇ ਫੁੱਟ, ਕਿੰਨੇ ਫੁੱਟ, ਕੀ ਸਾਰਾ ਕੁਝ ਹੋ ਗਿਆ। ਹਾਲੇ ਵੀ ਦੇਰ ਨਹੀਂ, ਉਹ ਕਮੇਟੀ ਬਣਾਓ and let us hire international. ਅਗਰ ਨੈਸ਼ਨਲੀ ਸਾਡੇ ਕੋਲ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ 'ਚ flood ਪ੍ਰੋਟੈਕਸ਼ਨ ਦੀ ਗੱਲ ਕਰ ਸਕੇ, ਤਾਂ ਇੰਟਰਨੈਸ਼ਨਲੀ ਲਿਆਈਏ। ਲੋੜ ਹੈ ਅੱਜ, ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ? What is the Water Resource Ministry of India there for? ਹਰਿਆਣੇ ਨੂੰ ਦੇਵੇ, ਸਾਨੂੰ ਘੱਟ ਲਾਵੇ, ਕਿਸੇ ਨੂੰ ਦੇਵੇ, ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ। It is in the interest of the nation. ਹੁਣ ਗੱਲ ਹੈ ਕਿ ਵੀ ਪਾਕਿਸਤਾਨ, ਅਸੀਂ ਪਹਿਲਾਂ ਦੁਆਬਾ ਡੁੱਬਿਆ, ਇੰਤਜ਼ਾਰ ਕੀਤਾ ਕਿ ਹੋਰ ਹੜ੍ਹ ਆ ਲੈਣ ਦਿਓ, ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ। ਗੱਲ ਇਹ ਨਹੀਂ, ਜਦੋਂ ਇਹ ਇਹਦੇ ਤੇ ਸੈਸ਼ਨ ਤੇ ਸੱਦਿਆ ਗਿਆ, ਲੇਕਿਨ ਦੋ ਘੰਟੇ ਦਾ ਸਮਾਂ ਮੈਨੂੰ ਇਕੱਲੇ ਨੂੰ ਚਾਹੀਦਾ ਜੇ ਤੁਸੀਂ ਦਿਓ ਤਾਂ। ਖੋਲ ਨਹੀਂ ਸਰ, ਜੇ ਅੱਜ ਨਹੀਂ ਕਰਨਾ, ਡੁੱਬੇ ਤੇ ਨਹੀਂ ਕਰਨਾ, ਤਾਂ ਫਿਰ ਇਹ ਤਾਂ ਭੁੱਲ ਜਾਣਾ।
ਆਪਾਂ ਕਰ ਲਾਂਗੇ ਕਿਤੇ, ਇਹ ਵੀ ਇਹ ਵੀ ਕਰ ਲਾਂਗੇ। ਨਹੀਂ ਨਹੀਂ, ਆਪਾਂ ਆਪਾਂ ਵੱਖਰੀ ਮੀਟਿੰਗ ਰੱਖ ਲਾਂਗੇ।
ਅਸੀਂ ਉੱਨੀ ਦਾ ਹੜ੍ਹ ਭੁੱਲ ਗਏ ਸਰ, ਅਸੀਂ ਉੱਨੀ ਦਾ ਹੜ੍ਹ ਭੁੱਲ ਗਏ, ਉਹ ਤੋਂ ਕੀ ਸਿੱਖਿਆ ਲਈ? ਅਸੀਂ ਤੇਈ ਦਾ ਹੜ੍ਹ ਭੁੱਲ ਗਏ ਕਿ ਤੇਈ ਚ ਸਰਕਾਰ ਤੁਹਾਡੀ ਨਹੀਂ ਸੀ।
ਠੀਕ, thank you.
ਪੱਚੀ ਦਾ, ਇੱਕ ਮਿੰਟ ਜੀ, ਪੱਚੀ ਦਾ ਭੁੱਲ ਗਏ, ਪੱਚੀ ਦਾ ਭੁੱਲ ਜਾਣਾ ਹੁਣ ਥੋੜੇ ਦਿਨਾਂ ਬਾਅਦ ਆਪਾਂ ਭੁੱਲ ਜਾ।
Sardar Manpreet Singh Ayali. ਹੋ ਗਈ ਜੀ ਗੱਲ, ਹੋ ਗਈ। ਮਨਪ੍ਰੀਤ ਜੀ, ਮ- ਮਨਪ੍ਰੀਤ ਜੀ, ਲੈਟ ਰਾਣਾ ਜੀ।
ਸਰ ਦੇਖੋ ਜੀ, ਹੜ੍ਹ ਆ ਗਿਆ, ਨੁਕਸਾਨ ਹੋ ਗਿਆ, ਦੋਹਾਂ ਤਿੰਨਾਂ ਮਹੀਨਿਆਂ ਨੂੰ ਗੱਲ ਪੁਰਾਣੀ ਹੋ ਜਾਣੀ ਹੈ, ਠੀਕ ਹੈ ਨਾ ਜੀ? ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲ ਦੀ ਗੱਲ ਕਰੀਏ। ਯਾਰ, ਉਹ ਡੈਮਾਂ ਤੋਂ ਪਾਣੀ ਆਉਂਦਾ, ਉੱਥੇ ਚੈਨਲ ਸੁਣੀਆਂ, ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ ਟਰਬਾਈਨ ਨੂੰ ਆ ਰਹੀ ਆ। ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉੱਥੇ ਡੈਮ ਦੇ ਵਿੱਚ, ਮੈਂ ਕਹਾਂ ਜੀ ਇੰਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ, ਉੱਥੇ ਡੈਮ ਦੀ ਜੜ 'ਚ ਤਾਂ ਨਹੀਂ ਅਸੀਂ ਕਰ ਸਕਦੇ। ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਹੈ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰਸ ਨੂੰ ਯੂਜ਼ ਕਰਕੇ ਦਸ ਕਿਲੋਮੀਟਰ ਤੇ, ਪੰਜਾਹ ਤੇ, ਪੰਦਰਾਂ ਤੇ, ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ। ਤੇ ਜਨਾਬ, ਤੁਸੀਂ ਸੀਐਮ ਸਾਹਿਬ ਵੱਲ ਵੇਖ ਰਹੇ ਹੋ, ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ।
ਮੈਂ ਤੁਹਾਡੇ ਵੱਲ ਵੇਖ ਰਿਹਾ ਜੀ।
ਅੱਛਾ ਠੀਕ ਹੈ, ਤੋ ਦੋਨੋਂ ਦੋਨੋਂ ਇੱਕ ਅੱਖ ਉਧਰ ਇੱਕ। ਅੱਛਾ ਸਰ, ਸਰ ਸਰ ਗੱਲ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲੇ ਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ।
ਇੱਕ ਉਧਰ।
ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ ਛਿਹੱਤਰ ਪਰਸੈਂਟ ਪਾਣੀ ਯੂਟਿਲਾਈਜ਼ ਕਰੇਗਾ ਆਉਣ ਵਾਲੇ ਸਮੇਂ 'ਚ, ਠੀਕ ਹੈ ਨਾ ਜੀ? ਤੇ ਚੌਵੀ ਤੇ ਫਿਰ ਵੀ ਨਹੀਂ ਕੀਤਾ। ਉਹਦਾ ਕੀ ਹੱਲ ਹੈ? ਉਹਦਾ ਕਿਵੇਂ ਕਰੋਗੇ? ਨਹੀਂ ਰੁਪਈਆ ਇੱਕ। ਦੇਖੋ ਮੰਤਰੀ ਜੀ, ਦੇਖੋ, ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ, ਤੁਸੀਂ ਸਿਰਫ ਸੁਣਨਾ, ਬੋਲਣਾ ਅਸੀਂ ਆ। ਚੰਗੀ ਗੱਲ ਕਰਾਂਗੇ ਲੜ ਬੰਨ੍ਹ ਲਿਓ, ਨਹੀਂ ਇੱਥੇ ਡਸਟਬਿਨ ਚ ਪਾ ਦਿਓ। ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ, ਲੇਕਿਨ ਚਲੋ ਚਲੋ ਚਲੋ, ਉਧਰ ਵੀ ਕਰ ਦੇਣਾ, ਤੁਹਾਨੂੰ ਵੀ ਕਰ ਦੇਣਾ।
ਤੁਸੀਂ ਸਪੀਕਰ, ਕੋਈ ਵੀ ਮਾਣਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਹੈ।
ਸਰ, ਸਪੀਕਰ ਸਾਹਿਬ ਦੇ ਥਰੂ,
ਪਲੀਜ਼ ਤੁਸੀਂ ਆਪਣਾ ਕੰਮ ਕਰੋ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਛਿਹੱਤਰ ਪਰਸੈਂਟ ਪਾਣੀ ਯੂਟਿਲਾਈਜ਼ ਕਹਿ ਰਿਹਾ, ਕਿਤਾਬਾਂ 'ਚ ਹੋਏਗਾ, ਲੇਕਿਨ how do we utilize it hundred percent?
ਹਾਂ ਜੀ
ਉੱਤੇ ਦਿਮਾਗ ਲਾਓ। ਸੁਜੈਸ਼ਨ ਮੈਂ ਦਿੰਦਾ, ਕਰੋ ਤੁਸੀਂ। ਵੇਖੋ, ਜਦੋਂ ਅਸੀਂ ਕਣਕ ਬੀਜ ਲਈਦੀ ਹੈ ਤਾਂ ਦੋ ਤਿੰਨਾਂ ਪਾਣੀਆਂ 'ਚ ਕਣਕ ਪੱਕ ਜਾਂਦੀ ਹੈ, ਤਾਂ ਜੂਨ ਦੇ ਜੂਨ ਤਾਈਂ ਪਾਣੀ ਦੀ ਲੋੜ ਨਹੀਂ। ਕਿਉਂ ਲੋੜ ਨਹੀਂ? ਕਿਉਂਕਿ ਅਸੀਂ ਜਿਹੜੀ ਕਾਟਨ ਹੈ ਉਹ ਤਾਂ ਪੱਟ ਹੀ ਦਿੱਤੀ, ਖਤਮ ਕਰ ਦਿੱਤੀ, ਉਹਦੇ ਵੱਲ ਸਾਡੀ ਤਵੱਜੋ ਨਹੀਂ। ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ, ਉਹਨਾਂ ਕਹੋ ਤਵੱਜੋ ਕਰਨ। ਤੇ ਇਹਦਾ ਆਲਟਰਨੇਟਿਵ ਕੀ ਆ? ਤੁਸੀਂ ਕਹੋਗੇ ਯਾਰ ਮੱਕੀ ਰਾਣੇ ਨੇ ਬਿਜਾਉਣੀ ਆ। ਰਾਣਾ ਫੇਰ ਕਹਿੰਦਾ ਜੇ ਜ਼ਿਮੀਦਾਰ ਦੀ ਆਮਦਨ ਵਧਾਉਣੀ ਹੈ ਤਾਂ ਕਣਕ ਦੀ ਜਗ੍ਹਾ ਮੱਕੀ ਬਿਜਾਓ। ਔਰ ਇਹ ਜਿਹੜਾ ਨਹਿਰੀ ਪਾਣੀ ਆ, ਹੁਣ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਨੂੰ, ਵੀਰ, ਉਹਨਾਂ ਦੇ ਥਰੂ, ਇਸ ਗੱਲ ਤੇ ਗੌਰ ਕਰਿਓ, ਬੇਨਤੀ ਆ, ਚੰਗੀ ਲੱਗੇ ਮੰਨ ਲਓ, ਨਹੀਂ ਤਾਂ ਸਿੱਟ ਤਾਂ ਸਮਝ ਪਏ।
ਜੀ ਜੀ thank you, thank you.
ਅੱਛਾ, ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ। ਦੇਖੋ, ਪੰਜਾਬ ਜਿਹੜਾ ਨਾ,
ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨ ਆ, ਮਿਲ ਕੇ ਕਰ ਲਿਓ। ਹੁਣ ਦੂਜਿਆਂ ਨੂੰ ਬੋਲ ਲਿਆਂ ਦੀ ਆਪਾਂ ਤੁਸੀਂ
ਨਹੀਂ ਸਾਹਿਬ, ਨਹੀਂ ਸਾਹਿਬ, ਦੇਖੋ, ਕੁਝ ਗੱਲਾਂ ਪਬਲਿਕਲੀ ਕਰਨੀ ਵਾਲੀਆਂ ਹੁੰਦੀਆਂ। ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ।
ਤੇ ਮਿਲ ਲਿਓ, ਸੀਐਮ ਸਾਰਿਆਂ ਦੇ ਆ ਜੀ।
ਉਹ ਇੰਦਰ ਇੰਦਰ ਦਾ ਸੀਐਮ ਹੈ, ਮੇਰਾ ਨਹੀਂ।
ਵਾਹ ਵਾਹਿਗੁਰੂ
ਮੇਰਾ ਮੇਰਾ ਵੀ ਸੀਐਮ ਹੈ, ਮਤਲਬ ਮਿਲਦਾ ਇੰਦਰ ਹੈ। ਅੱਛਾ, ਗੱਲ ਹੈ ਜੀ ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੇਖੋ ਭੁੱਲਣਾ ਨਹੀਂ ਆ। ਆਪਾਂ ਵਿੰਡੋ ਡਰੈਸਿੰਗ ਕੋਈ ਮਾੜੀ ਨਹੀਂ ਕੀਤੀ, ਬਹੁਤ ਅੱਛੀ ਕੀਤੀ, ਬਹੁਤ ਵਧੀਆ ਬੋਲੇ ਸਾਰੇ ਜਣੇ। ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ, ਬਣਦਾ ਵੀ ਆ। ਲੇਕਿਨ ਮੈਂ ਇੱਕ ਗੱਲ ਸਮਝਦਾ ਕਿ ਕਬਰ ਖੁੱਦ ਚੁੱਕੀ ਆ,
ਵਾਹਿਗੁਰੂ।
ਸੱਚ ਖੁੱਦ ਚੁੱਕੀ ਆ। ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ ਹੈ। ਜੈ ਹਿੰਦ।